ਮੇਰੀ ਬਾਈਕ ਜੀ ਅਕਾ- ਆਪਣਾ ਗਿੱਲ ਰੋਡ ਤੋਂ ਮਾਈ ਜਾਨਕੀ ਦੇ ਗੁਰਦੁਆਰੇ ਨੂੰ ਜਾਂਦੇ ਆ ਜਦੋਂ ਜੀ, ਉਹਦੇ ਗੁਰਦੁਆਰੇ ਦੇ ਬਾਹਰੋਂ ਚੋਰੀ ਹੋਈ ਹੈ ਜੀ। ਪਲਟੀਨਾ ਮੋਟਰਸਾਈਕਲ ਹੈ ਜੀ, ਜਿਹਦਾ ਨੰਬਰ ਪੀ ਬੀ ਉਨੱਤੀ ਯੂ ਇੱਕੀ ਚੁਰਾਨਵੇਂ ਹੈ ਜੀ।
ਉੱਥੇ ਖੜਾ ਸੀ ਬਾਈਕ?
ਬਿਲਕੁਲ ਖੜਾ ਸੀਗਾ ਜੀ।
ਉੱਥੇ ਕਾਹਤੋਂ ਖੜਾ ਹੈ?
ਉਹ ਇਸ ਕਰਕੇ ਖੜਾ ਹੀ, ਯਾਰ ਦੋਸਤ ਦੇ ਡੈਡੀ ਦਾ ਅੱਜ ਭੋਗ ਸੀਗਾ, ਜਿੱਥੇ ਅਸੀਂ ਸਾਰੇ ਭੋਗ ਤੇ ਆਏ ਸੀਗੇ। ਉਹਨਾਂ ਵਿੱਚੋਂ ਮੇਰੇ ਤਾਇਆ ਜੀ ਵੀ ਆਏ ਸੀਗੇ ਤੇ ਉਹਨਾਂ ਨੇ ਬਾਈਕ ਬਾਹਰ ਲਾਈ ਤੇ ਮੱਥਾ ਟੇਕਣ ਅੰਦਰ ਗਏ। ਉਹਨਾਂ ਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਸੀ, ਉਹਨਾਂ ਨੇ ਘਰ ਜਾਣਾ ਸੀ ਤੇ ਦਸ ਪੰਦਰਾਂ ਮਿੰਟਾਂ ਬਾਅਦ ਆ ਕੇ ਵੇਖਿਆ ਤਾਂ ਮੋਟਰਸਾਈਕਲ ਹੈ ਨਹੀਂ ਸੀ। ਅਸੀਂ ਆਸੇ-ਪਾਸੇ ਨਿਗਾਹ ਮਾਰੀ, ਸਾਨੂੰ ਮੋਟਰਸਾਈਕਲ ਨਹੀਂ ਲੱਭਿਆ। ਫਿਰ ਅਸੀਂ ਹਾਰ ਕੇ ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ, ਉਹ ਕੈਮਰਿਆਂ ਦੇ ਵਿੱਚ ਚੋਰ ਆ ਗਿਆ ਤੇ ਉਹਦੇ ਕਾਲੀਆਂ ਐਨਕਾਂ ਲੱਗੀਆਂ ਹੋਈਆਂ ਸੀ, ਪੂਰੀ ਪਰਸਨੈਲਿਟੀ ਵਾਲਾ ਸੀ। ਉਹਨੇ ਫੀਲ ਨਹੀਂ ਹੋਣ ਦਿੱਤਾ ਕਿ ਮੈਂ ਚੋਰ ਹਾਂ।
ਫਿਰ ਇਹਦੀ ਸ਼ਿਕਾਇਤ ਤੁਸੀਂ ਦਿੱਤੀ ਪੁਲਿਸ ਨੂੰ?
ਹਾਂਜੀ, ਇੱਕ ਘੰਟਾ ਪਹਿਲਾਂ ਅਸੀਂ ਸਿਟੀ ਟੂ ਥਾਣੇ ਦੇ ਵਿੱਚ ਜਾ ਕੇ ਇਹਦੀ ਦਰਖਾਸਤ ਲਿਖਾਤੀ ਹੈ ਜੀ।
ਤੇ ਹੁਣ ਕੀ ਮੰਗ ਕਰਦੇ?
ਮੰਗ ਕਰਦੇ ਹਾਂ ਜੀ, ਪਹਿਲੀ ਤਾਂ ਗੱਲ ਹੈ ਚੋਰਾਂ ਨੂੰ ਪੁੱਛਿਆ ਜਾਵੇ ਕਿ ਇਹ ਚੋਰੀ ਕਿਉਂ ਕਰਦੇ। ਦੂਸਰੀ ਗੱਲ, ਇੱਕ ਗਰੀਬ ਬੰਦਾ ਉਹਦੇ ਦੇ ਵਿੱਚ ਇੰਨੀ ਹੋ ਗਈ ਹੈ ਕਿ ਦੁਬਾਰਾ ਮੋਟਰਸਾਈਕਲ ਨਹੀਂ ਖਰੀਦਿਆ ਜਾ ਸਕਦਾ ਤੇ ਅਸੀਂ ਮੰਗ ਕਰਦੇ ਹਾਂ ਚੋਰਾਂ ਨੂੰ ਫੜਿਆ ਜਾਵੇ ਤੇ ਇੱਕ ਚੋਰੀ ਦੀ ਘਟਨਾ ਘਟੇ। ਇਹ ਰੋਜ਼ ਦਾ ਰੋਜ਼ ਕੋਈ ਨਾ ਕੋਈ ਚੋਰੀ, ਕਦੀ ਐਕਟਿਵਾ ਹੋ ਜਾਂਦੀ, ਕਦੀ ਮੋਟਰਸਾਈਕਲ ਹੋ ਜਾਂਦਾ। ਇਹ ਚੋਰੀਆਂ ਨੂੰ ਘਟਾਇਆ ਜਾਵੇ, ਪ੍ਰਸ਼ਾਸਨ ਅੱਗੇ ਮੰਗ ਆ।